ਜੋ ਪੰਕਤੀ ਲਿਖੀ ਆ, ਧੰਨ ਧੰਨ ਭਾਗ ਤਿੰਨਾ ਭਗਤ ਜਨਾ ਜੋ ਹਰ ਨਾਮਾ ਹਰ ਮੁਖ ਕਹਿਆ। ਕਹਿਤਿਆਂ ਕਹਿਆ ਤੇ ਕਹਿਤਿਆਂ ਇੱਕੋ ਹੀ ਗੱਲ ਆ, ਇੱਥੇ ਕਹਿਤਿਆਂ ਹੀ ਲਿਖਿਆ ਵੀ ਮਹਾਰਾਜ ਕਹਿੰਦੇ ਨਾ ਉਹ ਧੰਨ ਧੰਨ ਨੇ, ਉਹ ਭਾਗਾਂ ਵਾਲੇ ਨੇ ਭਗਤ ਜਨ ਜਿਹੜੇ ਪ੍ਰਭੂ ਪਰਮਾਤਮਾ ਦਾ ਨਾਮ ਮੁਖ ਤੋਂ ਸਦਾ ਹੀ ਕਹਿੰਦੇ ਰਹਿੰਦੇ ਨੇ। ਤੇ ਆਪਾਂ ਆਖਰੀ ਪੰਕਤੀ ਜਿਹੜੀ ਇਹ ਸ਼ਬਦ ਦੀ ਪੜ੍ਹੀ ਆ ਨਾ, ਪਾਵ ਪਾਵਨ ਪਵਿੱਤਰ ਅੰਗ ਛੇ ਸੌ ਗਿਆਰਾਂ ਤੇ ਆਪਾਂ ਪੂਰਾ ਸ਼ਬਦ ਪੜ੍ਹਿਆ। ਇੱਕ ਪੰਕਤੀ ਆਖਰੀ ਜਿਹੜੀ ਮਹਾਰਾਜ ਨੇ ਦੱਸਿਆ, ਕਹੋ ਨਾਨਕ ਬਿਨ ਕਹੋ ਨਾਨਕ ਗੁਰ ਬਿਨ ਨਹੀਂ ਤਰੀਏ, ਇਹ ਪੂਰਨ ਤੱਤ ਵਿਚਾਰਾ। ਸਤਿਗੁਰਾਂ ਨੇ ਪੂਰੀ ਗੱਲ ਤੱਤ ਵਾਲੀ ਦੱਸਤੀ ਵੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ, ਗੁਰੂ ਦੇ ਸਿਧਾਂਤ ਤੋਂ ਬਿਨਾਂ ਇਹ ਭਵਜਲ ਸਾਗਰ ਸੰਸਾਰ ਤੋਂ ਤਰਿਆ ਨਹੀਂ ਜਾਣਾ। ਇਹ ਆਖਰੀ ਪੰਕਤੀ ਪੜ੍ਹੀ ਆਪਾਂ, ਕਹੋ ਨਾਨਕ ਗੁਰ ਬਿਨ ਨਹੀਂ ਤਰੀਏ, ਇਹ ਪੂਰਨ ਤੱਤ ਵਿਚਾਰਾ। ਮਹਾਰਾਜ ਕਹਿੰਦੇ ਪੂਰਨ ਤੌਰ ਤੇ ਅਸੀਂ ਇਹ ਤੱਤ ਦੀ ਵਿਚਾਰ ਤੁਹਾਨੂੰ ਦੱਸਤੀ ਹੈ। ਤੇ ਇੱਥੇ ਜਿਹੜੀ ਆਪਾਂ ਆਸਾ ਦੀ ਵਾਰ ਵਿੱਚੋਂ ਪੰਕਤੀਆਂ ਪੜ੍ਹਦੇ ਨੇ, ਸੱਚੇ ਸਤਿਗੁਰੂ ਨੇ ਇੱਥੇ ਜਿਹੜੀ ਆ ਪੰਕਤੀ ਆਪਾਂ ਪੜ੍ਹੀ ਆ ਨਾ ਲਾਸਟ ਵਾਲੀ, ਕਹੋ ਨਾਨਕ ਗੁਰ ਬਿਨ ਨਹੀਂ ਤਰੀਏ, ਇਹ ਪੂਰਨ ਤੱਤ ਵਿਚਾਰਾ। ਇਹ ਪੰਕਤੀ ਤੋਂ ਅੱਗੇ ਜਿਹੜੀ ਆਪਾਂ ਪੜ੍ਹ ਰਹੇ ਹਾਂ, ਇੱਥੇ ਵੀ ਇਹੀ ਦੱਸਿਆ ਮਹਾਰਾਜ ਨੇ ਵੀ ਲਿਖ ਲਿਖ ਪੜ੍ਹਿਆ ਤੇਤਾ ਕੜ੍ਹਿਆ, ਬਹੁ ਤੀਰਥ ਭਵਿਆ ਤੇਤੋ ਲਵਿਆ। ਮਹਾਰਾਜ ਕਹਿੰਦੇ ਜਿੰਨਾ ਚਿਰ ਕੋਈ ਮਨੁੱਖ ਵਿੱਦਿਆ ਲਿਖਣੀ ਪੜ੍ਹਨੀ ਜਾਣਦਾ ਹੈ, ਜਿੰਨਾ ਵੀ ਜਿਤਨਾ ਵੀ ਵੀ ਵੱਧ ਤੋਂ ਵੱਧ ਕੋਈ ਵਿੱਦਿਆ ਪੜ੍ਹਨੀ ਜਾਣਦਾ ਹੋਵੇ, ਲਿਖਣੀ ਜਾਣਦਾ ਹੋਵੇ, ਉਤਨਾ ਹੀ ਉਸ ਨੂੰ ਆਪਣੀ ਵਿੱਦਿਆ ਦਾ ਮਾਣ ਹੈ ਵੀ ਮੈਂ ਪੜ੍ਹਿਆ ਲਿਖਿਆ। ਉਹ ਫਿਰ ਦੂਜਿਆਂ ਨੂੰ ਤਾਂ ਕੀੜੇ ਮਕੌੜੇ ਜਿਹੇ ਸਮਝਣ ਲੱਗ ਜਾਂਦਾ, ਜੇ ਆਪਾਂ ਸਿੱਧੀ ਜਿਹੀ ਗੱਲ ਕਰੀਏ ਤਾਂ। ਜਿਹੜੇ ਗੁਰੂ ਦੇ ਗਿਆਨ ਨਾਲ ਜੁੜੇ ਹੋਏ ਨੇ ਉਹ ਵਿਦਵਾਨ ਬਹੁਤ ਚੰਗੇ ਨੇ, ਉਹਨਾਂ ਦੀਆਂ ਲਿਖਤਾਂ ਪੜ੍ਹ ਪੜ੍ਹ ਕੇ ਜੀਵਨ ਸਵਰ ਜਾਂਦਾ, ਗੁਰਬਾਣੀ ਨਾਲ ਜੁੜ ਜਾਂਦਾ ਮਨੁੱਖ ਉਹਨਾਂ ਦੀਆਂ ਲਿਖਤਾਂ ਪੜ੍ਹ ਕੇ। ਬਹੁਤ ਵਧੀਆ ਵਿਦਵਾਨ ਨੇ, ਭਾਈ ਕਾਹਨ ਸਿੰਘ ਨਾਭਾ ਹੋ ਗਏ, ਸੋਹਣ ਸਿੰਘ ਸੀਤਲ ਹੋ ਗਏ, ਉਹਨਾਂ ਦੀਆਂ ਕਿਤਾਬਾਂ ਵਿੱਚੋਂ ਬਹੁਤ ਸਿੱਖਿਆ ਮਿਲ ਜਾਂਦੀ ਆ। ਉਹ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੇ ਜਿਹੜਾ ਗੁਰੂ ਦੇ ਸਿਧਾਂਤ ਵੱਲ ਨੂੰ ਧਿਆਨ ਦਿੱਤਾ, ਉਹ ਦੁਨੀਆ ਨੂੰ ਨਾਮ ਬਾਣੀ ਨਾਲ ਜੋੜਨ ਵਾਲੀ ਗੱਲ ਕਰਦਾ, ਸੱਚੇ ਸੁੱਚੇ ਰਸਤੇ 'ਤੇ ਚੱਲਣ ਦੀ ਗੱਲ ਕਰਦਾ। ਚਲੋ ਮਹਾਰਾਜ ਕਹਿੰਦੇ ਨਾ, ਜਿਹਨੂੰ ਆਪਦੀ ਵਿੱਦਿਆ ਦਾ ਮਾਣ ਹੀ ਹੈ, ਇਹ ਬਾਹਲੀ ਪੜ੍ਹਾਈ ਲਿਖੀ ਮਹਾਰਾਜ, ਪੜ੍ਹਾਈ ਲਿਖਾਈ ਮਹਾਰਾਜ ਕਹਿੰਦੇ ਜ਼ਰੂਰੀ ਨਹੀਂ ਕਿ ਰੱਬ ਦੇ ਦਰ 'ਤੇ ਪ੍ਰਵਾਨ ਹੋਣ ਲਈ ਵਿੱਦਿਆ ਦੀ ਲੋੜ ਹੈ, ਦੁਨਿਆਵੀ ਵਿੱਦਿਆ ਦੀ, ਗੁਰਮਤਿ ਦੀ ਜ਼ਰੂਰਤ ਆ। ਜਦੋਂ ਗੁਰਮਤਿ ਲਏਗਾ, ਗੁਰਮਤਿ ਲਏਗਾ ਤਾਂ ਨਾਮ ਨਾਲ ਜੁੜ ਜਾਏਗਾ। ਬਹੁ ਤੀਰਥ ਭਵਿਆ ਤੇਤੋ ਲਵਿਆ। ਮਹਾਰਾਜ ਕਹਿੰਦੇ ਜਿਤਨਾ ਹੀ ਕੋਈ ਬਹੁਤੇ ਤੀਰਥਾਂ ਦੀ ਯਾਤਰਾ ਕਰਦਾ ਹੈ, ਓਨਾ ਹੀ ਥਾਂ ਥਾਂ 'ਤੇ ਦੱਸਦਾ ਫਿਰਦਾ ਹੈ ਕਿ ਮੈਂ ਫਲਾਨੇ ਤੀਰਥ 'ਤੇ ਇਸ਼ਨਾਨ ਕਰ ਆਇਆ ਹਾਂ। ਤੀਰਥ ਯਾਤਰਾ ਵੀ ਹੰਕਾਰ ਦਾ ਹੀ ਕਾਰਨ ਬਣਦੀ ਹੈ। ਮਹਾਰਾਜ ਨੇ ਦੱਸਿਆ ਵੀ ਭਾਈ ਤੂੰ ਇਹ ਮਾਣ ਨਾ ਕਰੀਂ, ਹੰਕਾਰ ਨਾ ਕਰੀਂ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਤੇ ਸਤਿਗੁਰੂ ਕਹਿੰਦੇ ਅਸੀਂ ਵੀ ਤੀਰਥ 'ਤੇ ਨਹਾਉਣ ਜਾਂਦੇ ਹਾਂ। ਇੱਥੇ ਤੀਰਥ 'ਤੇ ਨਹਾਉਣ ਨੂੰ ਘੱਟ ਕਰਿਆ ਵੀ ਹੰਕਾਰ ਬਣ ਜਾਂਦਾ ਤੀਰਥਾਂ 'ਤੇ ਨਹਾਉਣ ਨਾਲ। ਤੇ ਇੱਕ ਪੰਕਤੀ ਆਪਾਂ ਪੜ੍ਹਦੇ ਹੁੰਦੇ ਹਾਂ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਤੀਰਥ ਨਹਾਵਣ ਜਾਊਂ ਤੀਰਥ ਨਾਮ ਹੈ। ਮਹਾਰਾਜ ਕਹਿੰਦੇ ਮੈਂ ਵੀ ਤੀਰਥ 'ਤੇ ਨਹਾਉਣ ਜਾਂਦਾ, ਪਰ ਮੈਂ ਕਿਹੜੇ ਤੀਰਥ ਦਾ ਇਸ਼ਨਾਨ ਕਰਦਾ? ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਆਪਣੇ ਮਨ ਨੂੰ ਪਵਿੱਤਰ ਕਰ ਲੈਂਦਾ। ਸਰੀਰ ਕਰਕੇ ਆਪਾਂ ਸਾਰੇ ਹੀ ਦੋ ਟਾਈਮ ਨਹਾਉਂਦੇ ਹਾਂ, ਗਰਮੀ 'ਚ ਤਿੰਨ ਵਾਰ ਵੀ ਨਹਾਤਾ ਜਾਂਦਾ। ਸਰੀਰ ਦੀ ਸਫਾਈ ਪਾਣੀ ਨਾਲ ਅਤੇ ਮਨ ਦੀ ਸਫਾਈ ਬਾਣੀ ਨਾਲ, ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਕਿਉਂਕਿ ਗੁਰਬਾਣੀ ਰਾਹੀਂ ਹੀ ਨਾਮ ਜਪਿਆ ਜਾਂਦਾ ਜੀ। ਸਤਿਗੁਰਾਂ ਨੇ ਦੱਸਿਆ ਵੀ ਬਹੁ ਭੇਖ ਕੀਆ ਦੇਹੀ ਦੁੱਖ ਦੀਆ। ਮਹਾਰਾਜ ਕਹਿੰਦੇ ਕਿਸੇ ਨੇ ਲੋਕਾਂ ਨੂੰ ਪਤਿਆਉਣ ਵਾਸਤੇ ਧਰਮ ਦੇ ਕਈ ਚਿੰਨ੍ਹ ਧਾਰੇ, ਕਈ ਚਿੰਨ੍ਹ ਧਾਰੇ ਹੋਏ ਹਨ ਅਤੇ ਕੋਈ ਆਪਣੇ ਸਰੀਰ ਨੂੰ ਕਸ਼ਟ ਦੇ ਰਿਹਾ ਹੈ। ਸੋਹਬੈ ਜੀਆ ਆਪਣਾ ਕੀਆ, ਅੰਨ ਨਾ ਖਾਇਆ ਸਾਧ ਗਵਾਇਆ, ਬਹੁ ਦੁੱਖ ਪਾਇਆ ਦੂਜਾ ਭਾਇਆ। ਮਹਾਰਾਜ ਕਹਿੰਦੇ ਹੋਰ ਧਿਆਨ ਦਿਓ ਇੱਧਰ ਭਾਈ, ਜਿਸ ਨੇ ਅੰਨ ਛੱਡਿਆ ਹੋਇਆ ਹੈ, ਪ੍ਰਭੂ ਦਾ ਸਿਮਰਨ ਤਾਂ ਨਹੀਂ ਕਰਦਾ, ਸਿਮਰਨ ਤਿਆਗ ਕੇ ਉਸ ਨੂੰ ਇਹ ਹੋਰ ਹੀ ਕੰਮ ਚੰਗਾ ਲੱਗ ਰਿਹਾ ਹੈ। ਜਿਵੇਂ ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਪ੍ਰਮਾਤਮਾ ਦੇ ਨਾਮ ਤੋਂ ਨਾ ਵਾਂਝਾ ਇਨਸਾਨ ਹੋਰ ਤਰ੍ਹਾਂ ਦੇ ਕੰਮ ਕਰਦਾ। ਕੋਈ ਕਬਰਾਂ ਪੂਜਦਾ, ਕੋਈ ਜੰਡ ਪੂਜਦਾ, ਕੋਈ ਪਿੱਪਲਾਂ ਨੂੰ ਲੱਸੀ ਪਾਉਂਦਾ, ਕੋਈ ਮਿੱਟੀਆਂ ਕੱਢਦਾ ਫਿਰਦਾ, ਕੋਈ ਗੁੱਗੇ ਮਾੜੀਆਂ ਨੂੰ ਪੂਜਦਾ ਫਿਰਦਾ, ਕੋਈ ਧੂਣੀਆਂ ਤਾਪਦਾ, ਕੋਈ ਜਲ ਧਾਰੇ ਕਰਦਾ, ਕੋਈ ਕਿਵੇਂ, ਕੋਈ ਇੱਕ ਲੱਤ 'ਤੇ ਖੜ੍ਹਾ, ਕੋਈ ਮੋਨੀ ਹੋਇਆ ਬੈਠਾ, ਜਾਣੀ ਇਹ ਤਰ੍ਹਾਂ ਤਰ੍ਹਾਂ ਦੇ ਕੰਮ ਕਰਦਾ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ। ਜੋ ਗੁਰਬਾਣੀ ਕਹਿੰਦੀ ਹੈ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ, ਵੀ ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ ਭਾਈ, ਆਪਣੇ ਘਰ ਦੇ ਕਾਰੋਬਾਰ ਕਰਦਾ, ਫਿਰ ਆਪਣੇ ਫਰਜ਼ਾਂ ਨੂੰ ਪਛਾਣ।
ਵੀ ਘਰ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਆ ਆਪਾਂ ਨੂੰ, ਸਾਰੀਆਂ ਜ਼ਰੂਰਤਾਂ ਘਰ ਵਿੱਚ ਅੰਨ ਪਾਣੀ ਦੀਆਂ, ਹਵਾ ਪਾਣੀ ਜੋ ਵੀ ਆ ਮਤਲਬ ਚਾਹੀਦਾ ਆਪਾਂ ਨੂੰ, ਬਹੁਤ ਸਾਰੀਆਂ ਸਰੀਰਕ ਲੋੜਾਂ ਨੇ। ਵੀ ਉਹ ਸਰੀਰਕ ਲੋੜਾਂ ਵੱਲ ਵੀ ਧਿਆਨ ਦੇ ਭਾਈ, ਆਪਣੇ ਫਰਜ਼ ਪਛਾਣ ਤੇ ਮਿਹਨਤ ਕਰ ਆਪਦੀ, ਹੱਥ ਪਾਉ ਸਭ ਕੰਮ ਕਰ, ਆਪਦੀ ਮਿਹਨਤ ਕਰਦਾ ਹੋਇਆ, ਕਾਰੋਬਾਰ ਕਰਦਾ ਹੋਇਆ ਪ੍ਰਭੂ ਪਰਮਾਤਮਾ ਨੂੰ ਚੇਤੇ ਰੱਖ। ਜਦੋਂ ਚੇਤੇ ਰੱਖਣਗਾ ਫਿਰ ਕਿਸੇ ਕਿਸਮ ਦਾ ਮਾੜਾ ਕੰਮ ਵੀ ਨਹੀਂ ਕਰਦਾ ਮਨੁੱਖ, ਬੀਬੀ ਆ ਚਾਹੇ ਭਾਈ ਆ। ਫਿਰ ਉਹਨੂੰ ਪਤਾ ਵੀ ਉਹ ਪ੍ਰਭੂ ਪਰਮਾਤਮਾ ਦੇਖ ਰਿਹਾ, ਆਪਦੀ ਸੱਚੀ ਸੁੱਚੀ ਕਿਰਤ ਕਮਾਈ ਕਰਦਾ ਰਹਿੰਦਾ ਮਨੁੱਖ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤਿੰਨ ਹੀ ਗੱਲਾਂ ਨੇ। ਅੱਗੇ ਮਹਾਰਾਜ ਨੇ ਦੱਸਿਆ ਵੀ ਜਿਹੜੇ ਅੰਨ ਛੱਡ ਦਿੰਦੇ ਨੇ, ਆਪਣਾ ਸਵਾਦ ਗਵਾ ਲੈਂਦੇ ਨੇ ਜ਼ਿੰਦਗੀ ਦਾ, ਬੜੇ ਭੇਖ ਕਰਦੇ ਨੇ, ਸਰੀਰ ਨੂੰ ਦੁਖੀ ਕਰਦੇ ਨੇ, ਤੰਗ ਕਰਦੇ ਨੇ, ਪਰ ਪ੍ਰਭੂ ਪਰਮਾਤਮਾ ਦੇ ਦਰ ਘਰ ਤੇ ਪ੍ਰਵਾਨ ਨਹੀਂ ਹੁੰਦੇ। ਅੰਨ ਨਾ ਖਾਇਆ ਸਾਦ ਗਵਾਇਆ, ਬਹੁਤ ਦੁੱਖ ਪਾਇਆ ਦੂਜਾ ਭਾਇਆ। ਗੁਰੂ ਨੂੰ ਛੱਡ ਕੇ ਹੋਰ ਪਾਸੇ ਲੱਗਿਆ, ਬੜਾ ਦੁੱਖ ਪਾਉਂਦਾ। ਬਸਤਰ ਨਾ ਪਹਿਰੇ ਅਹਨਸ ਕਹਿਰੇ, ਮੋਹਨ ਬਿਗੂਤਾ ਕਿਉ ਜਾਗੇ ਗੁਰ ਬਿਨ ਸੂਤਾ। ਕਈ ਮਨੁੱਖ ਕੱਪੜੇ ਨਹੀਂ ਪਾਉਂਦੇ, ਪੈਰਾਂ ਤੋਂ ਨੰਗੇ ਰਹਿੰਦੇ ਨੇ। ਬਸਤਰ ਨਾ ਪਹਿਰੇ ਅਹਿੰਸ ਕੇਰੇ, ਕੱਪੜੇ ਨਹੀਂ ਪਾਉਂਦਾ ਤੇ ਦਿਨ ਰਾਤ ਔਖਾ ਹੋ ਰਿਹਾ। ਕੋਈ ਚੁੱਪ ਕਰਿਆ ਬੈਠਾ, ਚੁੱਪ ਵੱਟ ਕੇ ਅਸਲੀ ਰਾਹ ਤੋਂ ਖੁੰਝਿਆ ਹੋਇਆ। ਭਲਾ ਦੱਸੋ, ਮਾਇਆ ਦੀ ਨੀਂਦ, ਮਾਇਆ ਦੀ ਨੀਂਦਰ ਵਿੱਚ ਸੁੱਤਾ ਹੋਇਆ ਮਨੁੱਖ ਗੁਰੂ ਤੋਂ ਬਿਨਾਂ ਕਿਵੇਂ ਜਾਗ ਸਕਦਾ ਹੈ? ਗੁਰੂ ਦਾ ਗਿਆਨ ਹੀ ਜਗਾਏਗਾ ਨਾ। ਇਹੀ ਸਾਨੂੰ ਸਾਡੀਆਂ ਜ਼ਿੰਮੇਵਾਰੀਆਂ ਵਾਸਤੇ ਪ੍ਰੇਰਿਤ ਕਰਦੇ ਨੇ, ਇਹੀ ਪ੍ਰਭੂ ਪਰਮਾਤਮਾ ਦੇ ਨਾਮ ਵਾਸਤੇ ਪ੍ਰੇਰਿਤ ਕਰਦੇ ਨੇ ਗੁਰੂ ਸਾਹਿਬ ਜੀ। ਸਿੱਖੀ ਸਿਧਾਂਤਾਂ ਤੇ ਚੱਲਣ ਦੀ ਦਾਤ ਬਖਸ਼ਦੇ ਨੇ। ਪੱਗ ਉਪੇ ਤਾਣਾ ਆਪਣਾ ਕੀਆ ਕਮਾਣਾ। ਇੱਕ ਪੈਰਾਂ ਤੋਂ ਨੰਗਾ ਫਿਰਦਾ ਹੈ ਅਤੇ ਆਪਣੀ ਇਸ ਕੀਤੀ ਹੋਈ ਭੁੱਲ ਦਾ ਦੁੱਖ ਸਹਿ ਰਿਹਾ ਹੈ। ਅਲਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪੱਤ ਗਵਾਈ। ਸੁੱਚਾ ਤੇ ਚੰਗਾ ਭੋਜਨ ਛੱਡ ਕੇ ਜੂਠਾ ਮਿੱਠਾ ਖਾਂਦਾ ਅਤੇ ਸਿਰ ਵਿੱਚ ਸੁਆਹ ਪਾ ਰੱਖੀ ਹੈ। ਮੰਦਾ ਖਾਣਾ ਕਿਹੜਾ? ਤਮਾਕੂ ਚੱਬ ਲਏ, ਸਿਰਕਟਾਂ ਦੇ ਸੂਟੇ ਖਿੱਚ ਲਏ, ਹੁੱਕੇ ਖਿੱਚ ਲਏ, ਇਹ ਅਲਮਲ ਆ। ਸੱਤੀ ਪਦਾਰਥ ਛੱਡ ਕੇ ਜਿਹੜੀਆਂ ਨੁਕਸਾਨਦਾਇਕ ਨੁਕਸਾਨਦਾਇਕ ਚੀਜ਼ਾਂ ਨੇ ਉਹਨਾਂ ਨੂੰ ਮੂੰਹ ਮਾਰਦਾ, ਨਸ਼ੇ ਪਿੱਛੇ ਸਿਰ 'ਚ ਸੁਆਹ ਪਾਈ ਬੈਠਾ।
ਕਿੱਥੇ ਕੇਸ ਸਵਾਰ ਕੇ ਰੱਖਣੇ ਨੇ, ਸ਼ੈਂਪੂ ਨਾਲ ਧੋ ਕੇ ਵਾਹ ਕੇ ਸੋਹਣੇ ਰੱਖਣੇ ਨੇ, ਉਹ ਸੁਆਹ ਪਾਈ ਬੈਠਾ। ਵੀ ਮਤਲਬ ਚੰਗੀਆਂ ਚੀਜ਼ਾਂ ਛੱਡ ਕੇ ਮਾੜਿਆਂ ਨਾਲ ਪਿਆਰ ਪਾਇਆ ਹੋਇਆ, ਤੇ ਉਹ ਪ੍ਰਭੂ ਪਰਮਾਤਮਾ ਨੂੰ ਕਿੱਥੋਂ ਮਿਲ ਲੂ ਜੀ? ਨਾ, ਮਹਾਰਾਜ ਦੱਸਦੇ ਨੇ, ਮੈਂ ਨਹੀਂ ਕਿਹਾ। ਅਲ ਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪੱਤ ਗਵਾਈ। ਅਗਿਆਨੀ ਮੂਰਖ ਨੇ ਇਸ ਤਰ੍ਹਾਂ ਆਪਣੀ ਪੱਤ ਗਵਾ ਲਈ। ਬਿਨ ਨਾਮੈ ਕਿਸ ਥਾਏ ਨ ਪਾਈ, ਰਹੇ ਬਿਬਾਣੀ ਮੜ੍ਹੀ ਮਸਾਣੀ, ਅੰਧ ਨਾ ਜਾਣੇ ਫਿਰ ਪਛਤਾਣੀ। ਪ੍ਰਭੂ ਦੇ ਨਾਮ ਤੋਂ ਬਿਨਾਂ ਹੋਰ ਕੋਈ ਉੱਦਮ ਪ੍ਰਵਾਨ ਨਹੀਂ ਹੈ। ਉਜਾੜਾਂ ਵਿੱਚ, ਮੜ੍ਹੀਆਂ ਵਿੱਚ, ਮਸਾਣਾਂ ਵਿੱਚ ਜਾ ਕੇ ਰਹਿੰਦਾ ਹੈ, ਘਰ ਬਾਰ ਛੱਡਤਾ। ਪ੍ਰਭੂ ਪਰਮਾਤਮਾ ਨੇ ਸੁੱਖ ਸਹੂਲਤਾਂ ਦਿੱਤੀਆਂ, ਮਨੁੱਖੇ ਜਨਮ ਦੀ ਦਾਤ ਦਿੱਤੀ ਆ, ਸੁਰਗਾਂ ਵਾਲਾ ਸਵਰਗ ਭਰਿਆ ਜੀਵਨ ਦਿੱਤਾ, ਇਹਨੂੰ ਛੱਡ ਕੇ ਹੁਣ ਮਸਾਣਾਂ ਵਿੱਚ ਜਾ ਕੇ ਰਹਿੰਦਾ। ਮੈਂ ਵੀ ਦੇਖਦਾ ਰਿਹਾ ਜੀ, ਇੱਥੇ ਚੜ੍ਹਾਈ ਕਰ ਗਿਆ ਬੰਦਾ ਉਹ, ਉਹਨੇ ਧੂਣੀਆਂ ਜਿਹੀਆਂ ਲਾਉਣੀਆਂ, ਸੱਤ ਧੂਣੀਆਂ ਜਿਹੀਆਂ ਲਾ ਕੇ ਤੇ ਵਿਚਾਲੇ ਇੱਕ ਗਿੱਲਾ ਜਿਹਾ ਕਰਕੇ ਕੰਬਲ ਲੈ ਕੇ ਬਹਿ ਜਾਣਾ। ਉਹ ਸੇਕ ਵੀ ਨਹੀਂ ਸੀ ਹੁੰਦਾ ਉਹਦਾ, ਧੂੰਆਂ ਜਿਹਾ ਹੀ ਧੁਖਦਾ ਹੁੰਦਾ ਸੀ। ਮੱਚਣੋਂ ਵੀ ਡਰਦਾ ਸੀ ਵੀ ਮੱਚ ਨਾ ਜਾਈਏ, ਮੈਂ ਆਪ ਖੁਦ ਦੇਖਿਆ। ਮਹਾਰਾਜ ਕਹਿੰਦੇ ਬਿਨਾਂ ਬਿਨ ਨਾਵੇਂ ਕਿਸ ਥਾਏ ਨਾ ਪਾਈ, ਪ੍ਰਭੂ ਦੇ ਨਾਮ ਤੋਂ ਬਿਨਾਂ ਕੋਈ ਹੋਰ ਉੱਦਮ ਪ੍ਰਵਾਨ ਨਹੀਂ ਹੈ, ਜਿੰਨੇ ਮਰਜ਼ੀ ਉੱਦਮ ਕਰ ਲਵੇ ਕੋਈ। ਰਹੇ ਬਿਬਾਣੀ ਮੜ੍ਹੀ ਮਸਾਣੀ, ਅੰਧ ਨਾ ਜਾਣੇ ਫਿਰ ਪਛਤਾਣੀ। ਮਹਾਰਾਜ ਕਹਿੰਦੇ ਉਜਾੜਾਂ ਵਿੱਚ ਤੇ ਮੜ੍ਹੀਆਂ ਵਿੱਚ, ਮਸਾਣਾਂ ਵਿੱਚ ਜਾ ਰਹਿੰਦਾ ਹੈ। ਵਾਹਿਗੁਰੂ। ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਛੱਡਤੀਆਂ ਵੀ ਹੁਣ ਕੋਈ ਲੈਣ ਦੇਣ ਵਾਲਾ ਨਾ ਸਤਾਊ ਮੈਨੂੰ, ਸਿਵਿਆਂ 'ਚ ਜਾ ਬੈਠਾ ਧੂਣੀਆਂ ਲਾ ਕੇ। ਮਹਾਰਾਜ ਕਹਿੰਦੇ ਅੰਨ੍ਹਾ ਜਾਣਦਾ ਹੀ ਨਹੀਂ ਤੇ ਅਖੀਰ ਪਛਤਾਉਣਾ ਪੈਂਦਾ। ਅੰਨ੍ਹਾ ਮੂਰਖ ਰੱਬ ਵਾਲਾ ਰਸਤਾ ਨਹੀਂ ਸਮਝਦਾ ਤੇ ਸਮਾਂ ਅਜਾਈਂ ਗਵਾ ਲੈਂਦਾ। ਸਮਾਂ ਬੀਤ ਜਾਣ ਤੇ ਫਿਰ ਪਛਤਾਉਣਾ ਵੀ ਪੈਂਦਾ। ਆਖਰੀ ਪੰਕਤੀ 'ਚ ਮਹਾਰਾਜ ਨੇ ਦੱਸਿਆ ਸਭ ਦੇ, ਸਤਿਗੁਰ ਭੇਟੇ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਪ੍ਰਭੂ ਪਰਮਾਤਮਾ ਦਾ ਨਾਮ ਹੀ ਇੱਕ ਭਾਈ ਮਨੁੱਖ ਵਾਸਤੇ ਲਾਭਦਾਇਕ ਆ। ਮਨੁੱਖੇ ਜਨਮ ਦਾ ਲਾਹਾ ਲੈਣਾ ਤਾਂ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਪੁੱਠੇ ਸਿੱਧੇ ਕੰਮ ਛੱਡ ਦੇ। ਜਿਸ ਮਨੁੱਖ ਨੂੰ ਗੁਰੂ ਮਿਲ ਪਿਆ ਹੈ, ਅਸਲੀ ਸੁੱਖ ਉਹੀ ਮਾਣਦਾ ਹੈ ਜ਼ਿੰਦਗੀ ਦਾ। ਹਰ ਕਾ ਨਾਮ ਮਨ ਵਸਾਏ, ਮਹਾਰਾਜ ਕਹਿੰਦੇ ਉਹ ਵਡਭਾਗੀ ਰੱਬ ਦਾ ਨਾਮ ਆਪਣੇ ਹਿਰਦੇ ਵਿੱਚ ਟਿਕਾ ਦਾ ਟਿਕਾ ਲੈਂਦਾ ਹੈ। ਜਦੋਂ ਜਿਹੜੇ ਮਨੁੱਖ ਨੇ ਪ੍ਰਭੂ ਪਰਮਾਤਮਾ ਦਾ ਨਾਮ ਆਪਦੇ ਹਿਰਦੇ ਘਰ ਵਿੱਚ ਟਿਕਾ ਲਿਆ, ਫਿਰ ਨਾਨਕ ਨਦਰ ਕਰੇ ਸੋ ਪਾਏ।
ਪਰ ਹੇ ਨਾਨਕ, ਗੁਰੂ ਵੀ ਉਸੇ ਨੂੰ ਹੀ ਮਿਲਦਾ ਹੈ ਜਿਸ ਉੱਤੇ ਆਪ ਦਾਤਾਰ ਮਿਹਰ ਦੀ ਨਜ਼ਰ ਕਰਦਾ ਹੈ। ਮਿਹਰ ਦੀ ਨਜ਼ਰ ਦਾਤੇ ਦੀ ਉਦੋਂ ਹੋਏਗੀ ਜਦੋਂ ਭਾਈ ਅਸੀਂ ਉਹਦੇ ਨਿਯਮ ਵਿੱਚ ਹੋਵਾਂਗੇ, ਉਹਦੇ ਕੀਤੇ ਨੂੰ ਸੱਤ ਕਰਕੇ ਮੰਨਾਂਗੇ, ਕਿਉਂਕਿ ਗੁਰਬਾਣੀ ਕਹਿੰਦੀ ਆ, ਚਿੰਤਾ ਤਾ ਕੀ ਕੀਜੀਏ ਜੇ ਅਨਹੋਣੀ ਹੋਏ। ਮਹਾਰਾਜ ਕਹਿੰਦੇ ਚਿੰਤਾ ਕਰਨ ਦੀ ਲੋੜ ਨਹੀਂ, ਜੋ ਹੋਣੀ ਆ ਹੋ ਕੇ ਹੀ ਰਹਿਣੀ ਆ। ਹੋਣੀ ਨੂੰ ਕੌਣ ਮੋੜ ਮੇਟ ਸਕਦਾ? ਹੁਣ ਹੜ੍ਹ ਆਏ ਨੇ, ਭਾਵੇਂ ਦੇਖੋ ਆਪਾਂ ਨੂੰ ਵੀ ਪਤਾ ਵੀ ਇਹ ਸਾਜ਼ਿਸ਼ ਦੇ ਨਾਲ ਪਾਣੀ ਛੱਡ ਕੇ ਡੋਬਿਆ ਜਾ ਰਿਹਾ ਪੰਜਾਬ ਨੂੰ, ਪਰ ਇਹ ਹੋਣੀ ਆ, ਹੋ ਗਈ। ਹੁਣ ਚਿੰਤਾ ਕਾਹਦੀ, ਹੁਣ ਤਾਂ ਆ ਗਿਆ ਪਾਣੀ, ਰਹਿ ਗਿਆ ਰੋੜ੍ਹ ਕੇ ਸਭ ਕੁਛ। ਪਰ ਅੱਗੇ ਤੋਂ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਮਹਾਰਾਜ ਕਹਿੰਦੇ ਜਿਹੜਾ ਤੁਹਾਡਾ ਵਿਗੜਦਾ ਨਾ, ਇਹਨੂੰ ਵਿਗੜਦੇ ਨੂੰ ਸਵਾਰਨ ਦੀ ਕੋਸ਼ਿਸ਼ ਕਰੋ। ਸਮਝੋ, ਸਮਝ ਕੇ ਉਹਨੂੰ ਸਵਾਰਨ ਦੀ ਕੋਸ਼ਿਸ਼ ਕਰੋ ਵੀ ਅੱਗੇ ਤੋਂ ਨਾ ਇਹ ਆਫਤ ਆਵੇ ਸਾਡੇ ਤੇ। ਸਤਿਗੁਰੂ ਕਹਿੰਦੇ ਨੇ, ਆਸ ਅੰਦੇਸੇ ਤੇ ਨਹਿ ਕੇਵਲ ਹਉਮੈ ਸ਼ਬਦ ਜਲਾਏ। ਮਹਾਰਾਜ ਕਹਿੰਦੇ ਉਸ ਸੰਸਾਰ ਦੀਆਂ ਆਸਾਂ ਤੇ ਫਿਕਰਾਂ ਤੋਂ ਨਿਰਲੇਪ ਹੋ ਕੇ ਗੁਰੂ ਦੇ ਸ਼ਬਦ ਦੁਆਰਾ ਆਪਣੀ ਹਉਮੈ ਨੂੰ ਸਾੜ ਦਿੰਦਾ ਹੈ ਮਨੁੱਖ, ਜਿਹੜਾ ਗੁਰੂ ਗਿਆਨ ਨਾਲ ਜੁੜ ਗਿਆ। ਅੱਗੇ ਦੱਸਦੇ ਨੇ ਸਤਿਗੁਰੂ, ਪੌੜੀ ਵਾਲੀ ਪੰਕਤੀਆਂ ਨੇ ਹੁਣ। ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ। ਹੇ ਪ੍ਰਭੂ, ਤੈਨੂੰ ਆਪਣੇ ਮਨ ਵਿੱਚ ਭਗਤ ਪਿਆਰੇ ਲੱਗਦੇ ਹਨ ਜੋ ਤੇਰੀ ਸਿਫਤ ਸਲਾਹ ਕਰ ਰਹੇ ਹਨ ਤੇ ਤੇਰੇ ਦਰ ਉੱਤੇ ਸੋਭ ਰਹੇ ਨੇ। ਆ ਗਈ ਨਾ ਗੱਲ ਵੀ ਆਪਣੇ ਆਪ ਤੇ ਕਿਰਪਾ ਕਰਕੇ ਗੁਰੂ ਨਾਲ ਜੁੜ ਜਾ ਭਾਈ, ਗੁਰੂ ਨੇ ਕਿਰਪਾ ਕਰ ਹੀ ਦੇਣੀ ਆ, ਫਿਰ ਤੇਰੇ ਜਿਹੜੇ ਚਿੰਤਾ ਝੋਰੇ ਨੇ ਉਹ ਦੂਰ ਹੋ ਜਾਣੇ ਤੇ ਪ੍ਰਭੂ ਪਰਮਾਤਮਾ ਦੀ ਯਾਦ ਵਸ ਜਾਣੀ ਹੈ ਹਿਰਦੇ ਘਰ ਵਿੱਚ। ਜਦੋਂ ਪ੍ਰਭੂ ਪਰਮਾਤਮਾ ਦੀ ਯਾਦ ਮਨੁੱਖ ਦੇ ਹਿਰਦੇ ਘਰ ਵਿੱਚ ਵਸਦੀ ਹੈ, ਫਿਰ ਉਹ ਨਿਰਲੇਪ ਹੋ ਜਾਂਦਾ ਰਹੁ ਰੀਤੀਆਂ ਤੋਂ, ਰਸਮਾਂ ਰਿਵਾਜਾਂ ਤੋਂ, ਮੋਹ ਪਿਆਰ ਤੋਂ। ਫਿਰ ਜਦੋਂ ਸੁੱਖਾਂ ਵੇਲੇ ਵੀ ਸ਼ੁਕਰਾਨਾ ਤੇ ਦੁੱਖ ਵੇਲੇ ਵੀ ਅਰਦਾਸ, ਗਿਲਾ ਨਹੀਂ ਕਰਦਾ ਪ੍ਰਭੂ ਪਰਮਾਤਮਾ ਤੇ। ਨਹੀਂ ਤਾਂ ਰੱਬ ਨੂੰ ਗਾਲਾਂ ਹੀ ਕੱਢਦੇ ਨੇ ਲੋਕ ਬਾਹਲੇ ਤਾਂ, ਬਿਰਲਿਆਂ ਨੂੰ ਛੱਡ ਕੇ। ਮਹਾਰਾਜ ਕਹਿੰਦੇ ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ। ਨਾਨਕ ਕਰਮਾ ਬਾਹਰੇ, ਦਰ ਢੋ ਨ ਲਹਿਣੀ ਧਾਵਦੇ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਹੇ ਨਾਨਕ, ਭਾਗਹੀਣ ਮਨੁੱਖ ਭਟਕਦੇ ਫਿਰਦੇ ਹਨ, ਉਹਨਾਂ ਨੂੰ ਪ੍ਰਭੂ ਦੇ ਦਰ ਤੋਂ ਪ੍ਰਭੂ ਦੇ ਦਰ ਤੇ ਥਾਂ ਨਹੀਂ ਮਿਲਦੀ। ਇਹ ਗੁਰਬਾਣੀ ਦਾ ਫੈਸਲਾ ਜੀ ਇਹ। ਨਾਨਕ ਕਰਮਾ ਬਾਹਰੇ, ਦਰ ਢੋ ਨਾ ਲਹਿਣੀ ਧਾਵਦੇ। ਉਹਨਾਂ ਨੂੰ ਗੁਰੂ ਦੀ ਖੁਸ਼ੀ ਨਹੀਂ ਮਿਲਦੀ। ਮਨੁੱਖਾ ਜਨਮ ਵੀ ਧੂੜ ਧੁੱਪੇ ਧੂੜ ਧੁੱਪ ਧੱਪੇ ਧੂੜ ਧੁੱਪ ਧੱਕੇ ਖਾਂਦਿਆਂ ਨਹੀਂ ਲੰਘਾ ਲਿਆ ਤੇ ਅਗਲੇ ਜਨਮ ਦਾ ਪਤਾ ਕੋਈ ਨਹੀਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਗਾਂਹ ਵਾਲਾ ਜਨਮ ਪਤਾ ਨਹੀਂ ਕਿਹੋ ਜਿਹਾ ਮਿਲ ਜਾਣਾ ਫਿਰ।
ਇੱਕ ਮੂਲ ਨਾ ਬੁੱਝਣ ਆਪਣਾ, ਅਣਹੋਂਦਾ ਆਪ ਗਣਾਏਂਦੇ। ਮਹਾਰਾਜ ਕਹਿੰਦੇ ਕਿਉਂਕਿ ਇਹ ਵਿਚਾਰੇ ਆਪਣੇ ਅਸਲੇ ਨੂੰ ਨਹੀਂ ਸਮਝਦੇ, ਰੱਬੀ ਗੁਣ ਦੀ ਪੂੰਜੀ ਆਪਣੇ ਅੰਦਰ ਹੋਣ ਤੋਂ ਬਿਨਾਂ ਹੀ ਆਪਣੇ ਆਪ ਨੂੰ ਵੱਡਾ ਜਾਣਦੇ ਨੇ, ਜਤਲਾਉਂਦੇ ਕਹਿ ਲਓ, ਅਖਵਾਉਂਦੇ ਕਹਿ ਲਓ, ਵੱਡਾ ਵੀ ਮੈਂ ਵੱਡਾ, ਮੇਰੇ ਵਰਗਾ ਕਿਹੜਾ ਨਗਰ ਦੇ ਵਿੱਚ ਆ, ਮੈਂ ਲੈ ਮੈਂ ਐਂ ਕਰ ਦਿੰਦਾ, ਮੈਂ ਉਹ ਕਰ ਦਿੰਦਾ, ਮੈਂ ਮੈਂ ਚੱਕੀ ਫਿਰਦੇ ਨੇ ਜਿਹੜੇ, ਉਹਨਾਂ ਦੀ ਗੱਲ ਆ ਇੱਥੇ। ਮਹਾਰਾਜ ਕਹਿੰਦੇ ਇੱਕ ਮੂਲ ਨਾ ਬੁੱਝਣ ਆਪਣਾ, ਅਣਹੋਂਦਾ ਆਪ ਜਣਾਏਂਦੇ। ਵੀ ਜਿਹੜਾ ਕੁਛ ਆਪਣੇ ਆਪ ਨੂੰ ਸਮਝਦੇ ਨੇ ਨਾ, ਉਹ ਹੈ ਨਹੀਂ। ਆਪਦੇ ਆਪ ਨੂੰ ਵੱਡਾ ਅਖਵਾਉਂਦੇ ਨੇ, ਮੋਹਤਬਾਰ ਅਖਵਾਉਂਦੇ ਨੇ। ਕਹਿੰਦੀ ਮੇਰੇ ਕਹਿੰਦਾ ਮੇਰੇ ਇਲਾਕੇ 'ਚ ਚੱਲਦੀ ਆ, ਕੋਈ ਕਹਿੰਦੀ ਆ, ਕੋਈ ਕਹਿੰਦਾ, ਬੀਬੀ ਕਹਿ ਲਓ ਚਾਹੇ ਭਾਈ ਕਹਿ ਲਓ, ਵੀ ਮੇਰੀ ਇਲਾਕੇ 'ਚ ਚੱਲਦੀ, ਆਪਣੇ ਤਾਂ ਸਾਰਾ ਕੁਛ ਵੱਸ 'ਚ ਆ। ਨਹੀਂ ਭਾਈ, ਤੇਰੇ ਹੱਥ ਵਿੱਚ ਤਾਂ ਕੁਛ ਵੀ ਹੈ ਨਹੀਂ। ਗੁਰਬਾਣੀ ਕਹਿੰਦੀ ਆ, ਦੇਵਨ ਕੋ ਏਕੇ ਭਗਵਾਨ, ਮਾਨੁਖ ਕੇ ਕਿਛ ਨਾਹੀ ਹਾਥ। ਸਾਰੀਆਂ ਦਾਤਾਂ ਪ੍ਰਭੂ ਪਰਮਾਤਮਾ ਹੀ ਦਿੰਦਾ, ਮਨੁੱਖ ਦੇ ਹੱਥ ਵਿੱਚ ਕੁਛ ਨਹੀਂ ਹੈ। ਮਨੁੱਖ ਨੂੰ ਸਿਰਫ ਕਰਮ ਕਰਨ ਦੀ ਆਜ਼ਾਦੀ ਆ। ਆਪਾਂ ਰੋਜ਼ ਗੱਲ ਕਰਦੇ ਹਾਂ, ਉਹ ਕਰਮ ਜਿਹੋ ਜਿਹਾ ਮਰਜ਼ੀ ਕਰ ਸਕਦਾ ਮਨੁੱਖ ਆਪਦੀ ਮਰਜ਼ੀ ਮੁਤਾਬਕ, ਤੇ ਉਹ ਫਿਰ ਚੰਗੇ ਮਾੜੇ ਕੀਤੇ ਦੀ ਫਾਈਲ ਜਿਹਦੇ ਖੋਲ੍ਹਣੀ ਆ, ਉਹਦੇ ਫੈਸਲਾ ਉਸ ਧਰਮ ਰਾਜੇ ਦਾ ਹੋਣਾ, ਜਿਹੜਾ ਉਹਨੇ ਫਿਰ ਫੈਸਲਾ ਸੁਣਾ ਤਾਂ ਉਹੀ ਸਜ਼ਾ ਮਿਲਣੀ ਆ। ਕਿਉਂਕਿ ਗੁਰਬਾਣੀ 'ਚ ਪੰਕਤੀ ਆ, ਮਾਨਸੋ ਕੇ ਦੀਵਾਨੋਂ ਕੋਈ ਭੱਜ ਨੱਸ ਨਿਕਲੇ, ਹਰ ਦੀਵਾਨੋਂ ਕੋਈ ਕਿੱਥੇ ਜਾਇਆ। ਵੀ ਦੁਨਿਆਵੀ ਦੁਨੀਆ ਵਾਲੀਆਂ ਕੋਰਟ ਕਚਹਿਰੀਆਂ 'ਚ ਤਾਂ ਕੋਈ ਰਿਸ਼ਵਤ ਦੇ ਕੇ ਨਿਕਲ ਜੂ, ਕੋਈ ਸਿਫਾਰਸ਼ਾਂ ਪਾ ਕੇ ਨਿਕਲ ਜੂ, ਬਚ ਜੂ ਕਹਿਣ ਦਾ ਭਾਵ। ਪਰ ਜਿਹਦੇ ਧਰਮਰਾਜ ਦੀ ਕਚਹਿਰੀ ਵਿੱਚ ਪੇਸ਼ ਹੋਇਆ, ਉਹਦੇ ਨਹੀਂ ਬਚਿਆ ਜਾਣਾ, ਉਹਦੇ ਤਾਂ ਜੋ ਕੀਤਾ ਉਹੀ ਮਿਲਣਾ। ਉੱਥੇ ਨਾ ਰਿਸ਼ਵਤ ਚੱਲਦੀ ਹੈ ਅਤੇ ਨਾ ਸਿਫਾਰਸ਼ ਚੱਲਦੀ ਹੈ, ਫਿਰ ਕੀਤੇ ਕਰਮਾਂ ਦੀ ਸਜ਼ਾ ਹੀ ਮਿਲਣੀ ਆ ਉੱਥੇ ਤਾਂ। ਮਹਾਰਾਜ ਕਹਿੰਦੇ ਅਗਲੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਹਉ ਢਾਡੀ ਕਾ ਨੀਚ ਜਾਤ, ਹੋਰ ਉੱਤਮ ਜਾਤ ਸਦਾਏਂਦੇ। ਹੇ ਪ੍ਰਭੂ, ਮੈਂ ਨੀਵੀਂ ਜਾਤ ਵਾਲਾ ਹਾਂ, ਤੇਰੇ ਦਰ ਦਾ ਇੱਕ ਮਾੜਾ ਜਿਹਾ ਢਾਡੀ ਹਾਂ। ਹੋਰ ਲੋਕ ਆਪਣੇ ਆਪ ਨੂੰ ਉੱਤਮ ਜਾਤ ਵਾਲੇ ਅਖਵਾਉਂਦੇ ਹਨ। ਤੇ ਗੁਰਬਾਣੀ ਇਹ ਵੀ ਕਹਿੰਦੀ ਆ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਉਹਨੂੰ ਮੂਰਖ ਤੇ ਗਵਾਰ ਲਿਖਿਆ ਮਹਾਰਾਜ ਨੇ, ਜਿਹੜਾ ਜਾਤ ਦਾ ਹੰਕਾਰ ਕਰਦਾ ਵੀ ਮੈਂ ਆਏ ਫਲਾਨੇ ਹੁੰਨੇ ਆ ਜੀ, ਅਸੀਂ ਤਾਂ ਢਿਮਕੜੇ ਹੁੰਨੇ ਆ। ਇਹ ਸੁਖਮਨੀ ਸਾਹਿਬ ਜੀ ਸਾਹਿਬ ਦੀ ਪੰਕਤੀ ਆ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ।
ਇਹ ਸਭ ਕੁਝ ਬੇਕਾਰ ਹੈ। ਮਨੁੱਖ ਤਾਂ ਪ੍ਰਭੂ ਪਰਮਾਤਮਾ ਨੇ ਮਨੁੱਖ ਪੈਦਾ ਕੀਤਾ, ਕੋਈ ਜਾਤ ਪਾਤ ਨਹੀਂ ਬਣਾਈ। ਜਾਤਾਂ ਪਾਤਾਂ ਹੈਗੀਆਂ ਨੇ, ਪਸ਼ੂ ਪੰਛੀਆਂ ਵਿੱਚ ਜਾਤਾਂ ਨੇ, ਕੀੜਿਆਂ ਮਕੌੜਿਆਂ ਵਿੱਚ ਜਾਤਾਂ ਹੈਗੀਆਂ ਨੇ, ਪੇੜ ਪੌਦਿਆਂ ਵਿੱਚ ਜਾਤੀਆਂ ਨੇ, ਪਰ ਮਨੁੱਖ ਤਾਂ ਇੱਕੋ ਹੀ ਆ। ਗੁਰਬਾਣੀ ਕਹਿੰਦੀ ਆ, ਮਾਨੁਖ ਕੀ ਜਾਤ ਏਕ ਪਛਾਨਬੋ। ਇੱਕੋ ਹੀ ਆ ਪ੍ਰਭੂ ਪਰਮਾਤਮਾ ਨੇ ਪੈਦਾ ਕੀਤਾ ਮਨੁੱਖ। ਤੇ ਜਿਹੜਾ ਜਾਤ ਦਾ ਹੰਕਾਰੀ ਆ, ਉਹ ਮਹਾਰਾਜ ਕਹਿੰਦੇ ਉਹ ਨਰਕ ਦਾ ਕੀੜਾ, ਜਿਹੜਾ ਜਾਤ ਦਾ ਹੰਕਾਰੀ ਕਰਦਾ। ਨਹੀਂ ਭਾਈ, ਮਨੁੱਖ ਤਾਂ ਇੱਕ ਆ, ਸਭ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਅੱਗੇ ਮਹਾਰਾਜ ਕਹਿੰਦੇ ਨੇ ਵੀ ਮੈਂ ਤਾਂ ਇੱਕ ਨੀਵੀਂ ਜਿਹੀ ਜਾਤ ਵਾਲਾ ਤੇਰੇ ਦਰ ਦਾ ਇੱਕ ਮਾੜਾ ਜਿਹਾ ਢਾਡੀ ਹਾਂ, ਹੋਰ ਲੋਕ ਆਪਣੇ ਆਪ ਨੂੰ ਉੱਤਮ ਜਾਤ ਵਾਲੇ ਅਖਵਾਉਂਦੇ ਹਨ। ਤਿਨ ਮੰਗਾਂ ਜੇ ਤੁਝੇ ਧਿਆਏਂਦੇ, ਤਿਨ ਮੰਗਾਂ ਜੇ ਤੁਧੇ ਧਿਆਏਂਦੇ। ਗੁਰੂ ਮਹਾਰਾਜ ਕਹਿੰਦੇ ਜੋ ਤੇਰਾ ਭਜਨ ਕਰਦੇ ਹਨ, ਮੈਂ ਉਹਨਾਂ ਪਾਸੋਂ ਤੇਰਾ ਨਾਮ ਮੰਗਦਾ ਹਾਂ। ਜਿਹੜੇ ਰੱਬ ਦੇ ਪਿਆਰੇ, ਹੁਣ ਪੈਂਤੀ ਮਹਾਂਪੁਰਖਾਂ ਦੀ ਆਪਾਂ ਸੰਗਤ ਕਰ ਰਹੇ ਹਾਂ, ਪੈਂਤੀ ਮਹਾਂਪੁਰਖਾਂ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ 'ਚ। ਆਪਾਂ ਕਿਸੇ ਦਾ ਵੀ ਸ਼ਲੋਕ, ਕੋਈ ਸ਼ਬਦ ਪੜ੍ਹਦੇ ਹਾਂ ਆਪਾਂ, ਇਹਨਾਂ ਤੋਂ ਆਪਾਂ ਦਾਤ ਮੰਗਦੇ ਹਾਂ, ਦਾਤ ਬਖਸ਼ਦੇ ਨੇ ਆਪਾਂ ਨੂੰ, ਸ਼ਬਦ ਰਾਹੀਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦੇ ਨੇ। ਭਗਤ ਪਿਆਰਿਆਂ ਦੀ ਬਾਣੀ ਹੈ, ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਆ, ਗਿਆਰਾਂ ਭੱਟ ਸਾਹਿਬਾਨ ਨੇ, ਤਿੰਨ ਗੁਰਸਿੱਖ ਸਾਹਿਬਾਨ ਨੇ, ਛੇ ਗੁਰੂ ਸਾਹਿਬਾਨਾਂ ਦੀ ਬਾਣੀ ਆ। ਕੁੱਲ ਮਿਲਾ ਕੇ ਪੈਂਤੀ ਮਹਾਂਪੁਰਖਾਂ ਦੀ ਬਾਣੀ ਆ। ਪੈਂਤੀ ਮਹਾਂਪੁਰਖਾਂ ਦੀ ਆਪਾਂ ਸੰਗਤ ਕਰ ਰਹੇ ਹਾਂ। ਸ਼ਲੋਕ ਮਹੱਲਾ ਪਹਿਲਾ। ਹੁਣ ਦੱਸਦੇ ਨੇ ਮਹਾਰਾਜ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਮਹਾਰਾਜ ਕਹਿੰਦੇ ਜਿਹੜੀਆਂ ਆਪਦੀਆਂ ਬਾਦਸ਼ਾਹੀਆਂ ਦਾ ਤੇ ਆਪਦੀਆਂ ਸੁੱਖ ਸਹੂਲਤਾਂ ਦਾ ਮਾਣ ਜਿਹਾ ਕਰਦਾ ਫਿਰਦਾ ਨਾ, ਇਹ ਸਭ ਕੁਛ ਝੂਠਾ ਹੀ ਆ। ਕੂੜ ਦਾ ਮਤਲਬ ਹੁੰਦਾ ਝੂਠ, ਤੇ ਝੂਠ ਸਦਾ ਟਿਕਿਆ ਨਹੀਂ ਰਹਿੰਦਾ। ਆ ਸਰੀਰ ਮਿਲਿਆ, ਇਹ ਪਤਾ ਨਹੀਂ ਕਿਹੜੇ ਦਿਨ ਤੇ ਨੇ, ਕਿਹੜੇ ਮੋੜ ਤੇ ਮੁੱਕ ਜਾਣੀ ਆ ਸਵਾਸਾਂ ਦੀ ਪੂੰਜੀ ਤੇ ਮਿੱਟੀ ਆ, ਕੁਝ ਕੁ ਘੰਟਿਆਂ 'ਚ ਹੀ ਇਹ ਸੁਆਹ ਹੋ ਜਾਣਾ ਵਾ। ਜਿੱਦੇ ਸਵਾਸ ਨਿਕਲ ਗਏ, ਕੁਛ ਸਮਾਂ ਥੋੜ੍ਹਾ ਜਿਹਾ ਪੰਜ ਚਾਰ ਘੰਟੇ ਲੱਗਣਗੇ, ਇੱਕ ਅੱਧੀ ਰਾਤ ਵੀ ਲੰਘ ਜਾਂਦੀ ਉੱਤੋਂ ਦੀ, ਵੀ ਚੱਲ ਰਿਸ਼ਤੇਦਾਰ ਆਉਣਗੇ, ਸਾਰੇ ਇਕੱਠੇ ਹੋ ਜਾਂਦੇ ਨੇ ਲੱਕੜਾਂ ਵਿੱਚ ਫੂਕਣ ਨੂੰ ਤੈਨੂੰ। ਕਾਹਦਾ ਮਾਣ ਕਰੀ ਫਿਰਦਾ? ਮਹਾਰਾਜ ਕਹਿੰਦੇ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਇਹ ਸਾਰਾ ਜਗਤ ਛਲ ਰੂਪ ਹੈ, ਜਿਵੇਂ ਮਦਾਰੀ ਦਾ ਸਾਰਾ ਤਮਾਸ਼ਾ ਛਲ ਰੂਪ ਹੈ। ਮਦਾਰੀ ਇੱਕ ਤਮਾਸ਼ਾ ਦਿਖਾਉਂਦਾ, ਖੇਡਾਂ ਦਿਖਾਉਂਦਾ ਮਦਾਰੀ, ਆਹ ਵੀ ਦਿਖਾਤਾ, ਉਹ ਵੀ ਦਿਖਾਤਾ, ਲੀੜਿਆਂ ਦੀਆਂ ਢੇਰੀਆਂ ਦਿਖਾਤੀਆਂ, ਕਿਸੇ ਨੇ ਕੁੱਟੇ ਪ੍ਰਕਾਟਾਂ ਕੱਢਤੀਆਂ। ਉਹ ਕੁਝ ਸਮਾਂ ਹੁੰਦਾ, ਬਾਅਦ ਦੇ ਵਿੱਚ ਉਹ ਸਭ ਕੁਝ ਖਤਮ ਹੋ ਜਾਂਦਾ।
ਇਹ ਵੀ ਇੱਕ ਮਹਾਰਾਜ ਕਹਿੰਦੇ ਮਦਾਰੀ ਦਾ ਸਾਰਾ ਤਮਾਸ਼ਾ ਛਲ ਰੂਪ ਹੈ। ਜਿਵੇਂ ਇਸ ਵਿੱਚ ਕੋਈ ਰਾਜਾ ਹੈ, ਕੋਈ ਕਈ ਲੋਕ ਪਰਜਾ ਹਨ। ਇਹ ਵੀ ਮਦਾਰੀ ਦੇ ਰੂ ਰੁਪਏ ਦੇ ਖੋਖੇ ਆਦਿਕ ਬਖਾਨ ਵਾਂਗ ਛਲ ਹੀ ਹਨ। ਬਸ ਇਹ ਦਿਖਦਾ, ਇਹ ਮਿੰਟਾਂ ਵਿੱਚ ਹੀ ਉੱਡ ਜਾਂਦਾ ਕਿਸੇ ਨਾ ਕਿਸੇ ਪਾਸੇ। ਹੁਣ ਦੇਖੋ, ਆਪਾਂ ਹੜ੍ਹਾਂ ਦੀ ਗੱਲ ਕਰਦੇ ਹਾਂ, ਹੜ੍ਹ ਆਏ ਆ, ਦੇਖੋ ਕਿੰਨਾ ਕੁਛ ਰੁੜ ਗਿਆ, ਜ਼ਮੀਨਾਂ ਲੱਖਾਂ ਏਕੜ ਜ਼ਮੀਨ ਤਬਾਹ ਹੋ ਗਈ, ਵੱਡੀਆਂ ਵੱਡੀਆਂ ਕੋਠੀਆਂ ਮਹਿਲ ਰੁੜ ਗਏ, ਮਹਿੰਗੀਆਂ ਮਹਿੰਗੀਆਂ ਗੱਡੀਆਂ ਪਾਣੀ ਵਿੱਚ ਰੁੜ ਗਈਆਂ, ਤਬਾਹ ਹੋ ਗਿਆ ਨਾ। ਇਹ ਬਸ ਥੋੜ੍ਹੇ ਸਮੇਂ ਦੀ ਹੁੰਦੀ ਆ ਖੇਡ। ਇੱਥੋਂ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਹੇ ਮਨੁੱਖ, ਮਾਣ ਹੰਕਾਰ ਨਾ ਚੱਕੀ ਫਿਰ, ਪ੍ਰਭੂ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਆਪਣਾ ਜੀਵਨ ਬਸਰ ਕਰ, ਨਾਮ ਬਾਣੀ ਨਾਲ ਜੁੜਿਆ ਰਹਿ ਤੇ ਆਪਦੀ ਸੱਚੀ ਸੁੱਚੀ ਕਿਰਤ ਕਮਾਈ ਕਰ ਕਰਦਾ ਰਹਿ, ਆਪਣੇ ਫਰਜ਼ ਪਛਾਣ, ਘਰ ਦੇ ਫਰਜ਼ ਪਛਾਣ, ਆਪਣੇ ਮੂਲ ਨੂੰ ਪਛਾਣ, ਤੂੰ ਕਿੱਥੋਂ ਆਇਆ ਤੇ ਕਿੱਥੇ ਜਾਣਾ। ਸਤਿਗੁਰੂ ਕਹਿੰਦੇ ਨੇ ਵੀ ਸਭ ਕੁਛ ਇਹ ਕੂੜ ਹੀ ਆ, ਝੂਠਾ ਹੀ ਹੈ। ਹੁਣ ਕੀ ਕੀ ਦੱਸਦੇ ਨੇ ਮਹਾਰਾਜ? ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ। ਇਹ ਝੂਠਾ ਹੀ ਆ ਸਭ ਕੁਛ। ਇਸ ਜਗਤ ਵਿੱਚ ਕੀਤੇ ਇਹਨਾਂ ਰਾਜਿਆਂ ਦੇ ਸਮਾਨੇ ਤੇ ਮਹਿਲ ਮਾੜੀਆਂ ਹਨ, ਇਹ ਵੀ ਛਲ ਰੂਪ ਹਨ ਤੇ ਇਹਨਾਂ ਵਿੱਚੋਂ ਵਸਣ ਵਾਲਾ ਰਾਜਾ, ਇਹਨਾਂ ਵਿੱਚ ਵਸਣ ਵਾਲਾ ਰਾਜਾ ਵੀ ਛਲ ਹੀ ਹੈ। ਸਭ ਕੁਛ ਤਬਾਹ ਹੋ ਜਾਣਾ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣ ਹਾਰ। ਮਹਾਰਾਜ ਕਹਿੰਦੇ ਸੋਨਾ ਚਾਂਦੀ ਅਤੇ ਸੋਨੇ ਚਾਂਦੀ ਨੂੰ ਪਹਿ।